ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਾਂ ਨੇ ਇੱਕ ਟਰੈਕਟਰ ਦਾ ਜੀ ਦੋ ਸੌ ਪੈਂਹਠ ਉਹ ਅੱਜ ਦਿੱਤਾ ਟਰੈਕਟਰ। ਟਰੈਕਟਰ ਆਪਣਾ ਚੱਲੇ ਨੰਗਲ ਏਰੀਏ ਦੇ ਵਿੱਚ ਤੇ ਬਾਈ ਨੇ ਲੈਣਾ ਹੋਇਆ ਟਰੈਕਟਰ ਦਾ ਸੌਦਾ ਕਹੀ ਦਿੰਦਾ ਹੋਇਆ ਬਾਈ, ਟਰੈਕਟਰ ਚੱਲੇ ਅੱਜ ਆਪਣਾ। ਬਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਵਧੀਆ ਜੀ।
ਕਿੱਥੋਂ ਆਏ ਜੀ ਆਪਾਂ?
ਨੰਗਲ ਡੈਮ ਤੋਂ।
ਨੰਗਲ ਡੈਮ ਤੋਂ, ਠੀਕ ਹੈ ਜੀ। ਟਰੈਕਟਰ ਦੋ ਸੌ ਪੈਂਹਠ ਆਪਾਂ ਹੀ ਲਿਆ ਜੀ ਇਹ?
ਹਾਂਜੀ ਹਾਂਜੀ, ਆਪਾਂ ਲਿਆ।
ਠੀਕ ਹੈ ਜੀ। ਤੇ ਟਰੈਕਟਰ ਬਾਈ ਵੀਡੀਓ ਤੇ ਦੇਖਿਆ ਸੀਗਾ ਟਰੈਕਟਰ ਇਹ, ਇਹ ਕਿਹਨੇ ਤੁਹਾਡਾ ਕੀ ਲੱਗਦਾ ਮੁੰਡਾ ਜਿਹੜਾ ਬਾਹਰ ਹੈ ਜੀ?
ਹਾਂਜੀ, ਮੁੰਡਾ ਮੇਰਾ ਹੈ।
ਅੱਛਾ, ਬੇਟਾ ਤੁਹਾਡਾ।
ਹਾਂ, ਇਹਦਾ ਭਤੀਜਾ।
ਅੱਛਾ, ਉਹਦਾ ਭਤੀਜਾ ਤੁਹਾਡਾ ਮੁੰਡਾ ਜੀ।
ਹਾਂਜੀ ਹਾਂਜੀ।
ਬਾਈ ਮੁੰਡੇ ਨੇ YouTube ਤੇ ਦੇਖਿਆ ਸੀਗਾ ਟਰੈਕਟਰ, ਬਾਈ ਨੇ ਦੇਖ ਕੇ ਘਰਦਿਆਂ ਨੂੰ ਕਿਹਾ ਵੀ ਟਰੈਕਟਰ ਉੱਥੋਂ ਲੈਣਾ।
ਹੁਣ ਸਾਡੇ ਕੋਲ ਟਾਈਮ ਨਾਲ ਹੀ ਗੱਡੀ ਲੱਗ ਹੁੰਦੀ ਆ।
ਅੱਛਾ ਜੀ, ਲੈ ਬਾਈ ਗਏ ਦੇ ਦੇ। ਤੇ ਆ ਜਾ ਬਾਈ, ਤੂੰ ਵੀ ਆ ਜਾ ਮਾੜਾ ਜਿਹਾ। ਆ ਸਾਡਾ ਬਾਈ ਜੋ ਜੋਤ ਦਾੜੀ ਪਹੁੰਚਿਆ ਹੋਇਆ ਬਾਈ, ਐਨਕਾਂ ਊਨਕਾਂ ਲਾਈ ਵੀ, ਚਿੱਟੀ ਸ਼ਰਟ ਪਾਈ ਹੋਈ ਅੱਜ।
ਉਹ ਜੱਗੂ ਸੇਠ, ਕਿਆ ਹਾਲ ਹੈ? ਅੱਗ ਤਾਂ ਪੈਂਦੀ ਹੈ ਯਾਰ, ਕਿਆ ਕਰੀਏ।
ਹਾਂ ਉਹ ਤਾਂ ਹੈ। ਦੇ ਦਾ ਟਰੈਕਟਰ, ਤੂੰ ਵੀ ਟਰੈਕਟਰ ਦਾ ਪਾਰਖੂਆ ਦੇ ਦਾ, ਵਧੀਆ ਟਰੈਕਟਰ ਹੈਂ।
ਨਾ ਟਰੈਕਟਰ ਖੁਸ਼ਕ ਹੈ ਬਾਈ ਸਾਰਾ। ਨਾ ਖੁਸ਼ਕ ਐਨ ਵਧੀਆ ਟਰੈਕਟਰ ਹੈ।
ਹਾਂ ਠੀਕ ਆ।
ਨਹੀਂ ਤਾਂ ਵੈਸੇ ਉਹੀ ਚੋਈ ਜਾਂਦੇ ਟਰੈਕਟਰ ਦਾ ਤਾਂ ਸਾਰਾ ਖੁਸ਼ਕ ਓਰੀਜਨਲ ਟਰੈਕਟਰ ਆ, ਸਾਫ ਸੁਥਰਾ।
ਤੇ ਨਾ ਨਾ ਠੀਕ ਆ ਜੀ। ਅੱਛਾ ਜੀ,
ਉਹ ਫਿਰ ਅੱਧੀ ਘੰਟੇ ਬੜੀ
ਤੁਸੀਂ ਵੀ ਨੰਗਲ ਦੇ ਹੀ ਆ ਜੀ?
ਮੇਰੇ ਭਾਈ ਆ ਮੇਰਾ।
ਅੱਛਾ ਠੀਕ ਆ ਜੀ, ਭਰਾ ਹੋ ਦੋਹੇ।
ਹਾਂਜੀ,
ਠੀਕ ਆ ਜੀ। ਇਹ ਮੁੰਡੇ ਦਾ ਚਾਚਾ ਬਾਈ ਹੈ ਜੀ ਨੇ ਟਰੈਕਟਰ ਲਿਆ ਹੈ ਜੀ। ਠੀਕ ਆ ਬਾਈ, ਠੀਕ ਆ ਬਾਈ, ਚਲਾਈ ਚਲੂ ਦਾ। ਬਾਕੀ ਟਰੈਕਟਰ ਦੀ ਬਾਈ ਤੁਹਾਨੂੰ ਪੂਰੀ ਤਸੱਲੀ ਦਿੱਤੀ ਆਪਾਂ ਨੇ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਵੀ ਬੈਠੇ ਆ।
ਠੀਕ ਹੈ ਜੀ, ਠੀਕ ਹੈ ਜੀ,
ਤੁਹਾਨੂੰ ਆਪਾਂ ਕਹਿ ਤਾ ਹਫ਼ਤੇ ਦਸ ਦਿਨ ਚ ਕੋਈ ਨੁਕਸ ਹੋਇਆ ਬਾਈ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ।
ਹਾਂ ਜੀ ਹਾਂ, ਬਾਕੀ ਇਹਨੂੰ ਬੇਫਿਕਰ ਹੋ ਕੇ ਚਲਾਓ, ਟਰੈਕਟਰ ਵਧੀਆ, ਟਾਇਰ ਟੂਰ ਬਾਈ ਵਧੀਆ ਟਰੈਕਟਰ ਦੇ ਐਨ। ਠੀਕ ਹੈ ਜੀ। ਤੇ ਆਪਾਂ ਨੇ ਬਾਈ ਇਹਨਾਂ ਨੂੰ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦਿੱਤਾ, ਜਿੱਥੋਂ ਮਰਜ਼ੀ ਆਪਣਾ ਬਾਈ ਨੂੰ ਕਿਹਾ ਜਿਹਨੂੰ ਮਰਜ਼ੀ ਮਿਸਤਰੀ ਜਿਹਨੂੰ ਮਰਜ਼ੀ ਟਰੈਕਟਰ ਚੈੱਕ ਕਰਾ ਲਓ। ਤੇ ਬਾਕੀ ਚਲੋ, ਬਾਕੀ ਤਾਂ ਬਾਈ ਟਰੈਕਟਰ ਚਲਾਏ ਤੇ ਪਤਾ ਲੱਗਣਾ।
ਹਾਂ ਜੀ ਹਾਂ।
ਆਪਣੇ ਕੋਲ ਵੀ ਜਿੰਨੇ ਵੀ ਟਰੈਕਟਰ ਸਾਰੇ ਜ਼ਿਮੀਂਦਾਰਾਂ ਕੋਲ ਦੇ ਚੱਲੇ ਵੀ ਸਾਡੇ ਕੋਲ ਟਰੈਕਟਰ ਆਉਂਦੇ। ਹਾਂਜੀ ਹਾਂਜੀ। ਤੇ ਬਸ ਠੀਕ ਆ ਬਾਈ, ਲਓ ਰੱਬ ਦਾ ਨਾਮ, ਮਾਰੋ ਸਲਫ ਫਿਰ।
ਆਈਆਂ ਨੀ ਮੈਂ ਇੱਧਰ ਕੱਟ ਲੈਣੀ ਬੁੰਗੇ।
ਬਾਕੀ ਬਾਈ ਪੁਰਾਣੇ ਇੱਕ ਦੋ ਟਰੈਕਟਰ ਹੋਰ ਆਏ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜਾ ਕਿਹੜਾ ਟਰੈਕਟਰ ਆਇਆ ਆਪਣੇ ਕੋਲ। ਠੀਕ ਹੈ ਜੀ। ਟਰੈਕਟਰ ਦਾ ਹੁਣ ਬਾਈ ਜਿੱਦਾਂ ਪੰਜ ਦਸ ਦਿਨ ਕੱਦੂ ਤੋਂ ਪਹਿਲਾਂ ਪਹਿਲਾਂ ਟਰੈਕਟਰ ਵਿਕੀ ਜਾਣੇ ਨੇ, ਆਹੀ ਆਹੀ ਸੀਜ਼ਨ ਆ ਵਿਕਣ ਦਾ। ਤੇ ਮਹਿੰਦਰੇ ਟਰੈਕਟਰ ਤਾਂ ਚੋਕ ਹੋਣੀ ਆ ਜੀ, ਚੋਕ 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 ਬਾਹਰ ਹੋਣੀ ਹੈ ਚੋਕ। ਹਾਂ ਜੀ ਹਾਂ, ਲਓ ਜੀ, ਲੈ ਗਏ ਦੇ ਦਿਓ ਜੀ। ਤੇ ਲੋ ਜੀ ਬਾਈ ਅੱਜ ਘਰੇ ਆ ਗਏ ਜੀ। ਤੇ ਤੁਹਾਨੂੰ ਪਤਾ ਵੀ ਜੀਰੀ ਦੀ ਲਵਾਈ ਸ਼ੁਰੂ ਹੋ ਗਈ ਆ। ਆਪਣੇ ਘਰ ਦੇ ਨਾਲ ਜਮਾਂ ਹੀ ਦੋ ਕਿੱਲੇ ਬਾਈ ਲਾ ਤੇ ਵੀਰ ਨੇ। ਇਹ ਨਾ ਅਸਲ 'ਚ ਬਾਈ ਜਿੰਨਾ ਵੀ ਆਹ ਥਾਂ ਹੈ ਸਾਰਾ ਨੀਵਾਂ ਇਹ, ਠੀਕ ਹੈ ਜੀ। ਇਹ ਲੈਵਲ ਜਦ ਜੇ ਬਾਈ ਜਦ ਮੀਂਹ ਪੈ ਗਿਆ ਇੱਥੇ ਪਾਣੀ ਦਾ ਲੈਵਲ ਬਹੁਤ ਆ ਜਾਂਦਾ, ਤਾਂ ਕਰਕੇ ਇਹਨਾਂ ਨੇ ਇਸ ਵਾਰ ਪਹਿਲਾਂ ਹੀ ਲਾਤਾ। ਪਿਛਲੇ ਦੋ ਤਿੰਨ ਸਾਲ ਹੋ ਗਏ ਇਹਨਾਂ ਦੀ ਜੀਰੀ ਡੁੱਬੇ ਜਾਂਦੀ ਆ। ਠੀਕ ਹੈ ਜੀ।
ਬਾਕੀ ਆਪਾਂ ਵੀ ਮੱਕੀ ਵਾਲਾ ਅੱਜ ਵਿਹਲਾ ਕਰਤਾ ਸਾਰਾ ਹੀ। ਇਹਨੂੰ ਹੁਣ ਮਾੜਾ ਜਿਹਾ ਉਹ ਕਰਕੇ ਵਾਹ ਕੇ ਆਪਾਂ ਚੰਗੀ ਤਰ੍ਹਾਂ ਇਹਦੇ ਮਾ ਆਪਾਂ ਨੇ ਖਾਣੇ ਜੋਗੀ ਬਾਸਮਤੀ ਲਾ ਲੈਣੀ ਆ। ਇਹ ਜਗ੍ਹਾ ਬਾਈ ਆਪਾਂ ਨੇ ਸਾਰੀ ਜਿਹੜੀ ਨਹੀਂ ਰੱਖੀ ਹੋਈ ਹੈ, ਇਹਦੇ 'ਚ ਬਹੁਤ ਸਾਲ ਹੋ ਗਏ, ਦੋ ਤਿੰਨ ਸਾਲ ਹੋ ਗਏ। ਇਹ 'ਚ ਕੋਈ ਵੀ ਆਪਾਂ ਨੇ ਮਤਲਬ ਕਿ ਯੂਰੀਆ ਡਾਇਆ ਜਾਂ ਕੁਛ ਨਹੀਂ ਪਾਇਆ। ਇਹਨੂੰ ਆਪਾਂ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਔਰਗੈਨਿਕ ਰੱਖੀ ਹੋਈ ਆ। ਆਹ ਆਪਣੇ ਇਹਦੇ ਵਿੱਚ ਤਿੰਨ ਫਾਂਟਾਂ ਬਾਜਰੇ ਦੇ ਲਾਈਆਂ ਹੋਈਆਂ। ਅਤੇ ਕੋਸ਼ਿਸ਼ ਕਰੀ ਦੀ ਬਾਈ ਵੀ ਇੰਨਾ ਕੁ ਥਾਂ ਆਪਣਾ ਜਿਹੜਾ ਡੰਗਰਾਂ ਨੂੰ ਆਪਾਂ ਦੁੱਧ ਪੀਂਦੇ ਹਾਂ ਵੀ ਆਪਾਂ ਇਹ ਬਿਨਾਂ ਆਪਣਾ ਰੇਹ ਸਪਰੇਅ ਤੋਂ ਹੀ ਵਰਤਿਆ ਕਰੀਏ। ਠੀਕ ਹੈ ਜੀ। ਅਤੇ ਬਾਕੀ ਬਾਈ ਮੌਸਮ ਅੱਜ ਵਧੀਆ ਏ, ਹਵਾ ਚੱਲ ਰਹੀ ਆ, ਬੱਦਲ ਆਏ ਹੋਏ ਆ, ਜੇ ਚਾਰ ਕਣੀਆਂ ਪੈ ਜਾਣ ਤਾਂ ਵਧੀਆ। ਗਰਮੀ ਨੇ ਬਾਈ ਪੂਰੀ ਤੋਬਾ ਤੋਬਾ ਕਰਾਈ ਹੋਈ ਆ। ਗੰਨੇ ਦੇ ਉੱਪਰੋਂ ਸਾਡੇ ਏਰੀਏ 'ਚ ਕਈਆਂ ਦੇ ਗੰਨੇ ਖਰਾਬ ਹੋ ਗਏ ਬਾਈ ਹਨੇਰੀ ਦੇ ਨਾਲ। ਆਪਣਾ ਜਿਹੜੀ ਲੋ ਚੱਲਦੀ ਹੈ ਨਾ, ਥੱਲੋਂ ਗੰਨਾ ਪੂਰਾ ਨਮੀ ਆ, ਉੱਪਰੋਂ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਸਮਝ ਤੇ ਬਾਹਰ ਹੈ। ਠੀਕ ਹੈ। ਆਪਾਂ ਤਾਂ ਬਾਈ ਜੀਰੀ ਹਜੇ ਮੰਨ ਕੇ ਚੱਲੋ ਰੁੱਕ ਕੇ ਹੀ ਲਾਵਾਂਗੇ, ਪਹਿਲੀ ਪਹਿਲੀ ਤਰੀਕ ਤੋਂ ਬਾਅਦ ਪੰਜ ਜੁਲਾਈ ਨੂੰ ਜੀਰੀ ਲਾਵਾਂਗੇ। ਡੇਢ ਦੋ ਕੁ ਕਿੱਲੇ ਲਾਉਣੇ ਨੇ ਬਸ, ਕੋਈ ਕਾਹਲੀ ਨਹੀਂ ਹੈਗੀ, ਕੋਈ ਫਰਕ ਨਹੀਂ ਪੈਂਦਾ ਹੈਗਾ ਬਾਈ। ਠੀਕ ਹੈ ਜੀ। ਦੋ ਕੁਇੰਟਲ ਝਾੜ ਘੱਟ ਨਿਕਲਿਆ ਆਊਗਾ, ਕੋਈ ਫਰਕ ਹੀ ਨਹੀਂ ਹੈ ਇਹ ਚੀਜ਼ ਦਾ। ਮੋਟਰਾਂ ਸਾਡੇ ਲਾਈਟ ਬਾਈ ਠੀਕ ਆ ਰਹੀ, ਅੱਠ ਘੰਟੇ ਲਾਈਟ ਆ ਰਹੀ ਹੈ ਪੂਰੀ। ਕੰਮ ਧੜਾ ਧੜ ਚੱਲ ਰਿਹਾ ਝੋਨੇ ਲਵਾਈ ਦਾ। ਉਹ ਦੇਖੋ ਅੱਗੇ ਤੁਹਾਨੂੰ ਦੇਖਦੇ ਆ ਕੱਦੂ ਲੱਗ ਗਏ ਲੋਕ ਕਰਨ, ਯਾਨੀ ਕਿ ਤੀਹ ਤਰੀਕ ਤੱਕ, ਪੱਚੀ ਛੱਬੀ ਤੱਕ ਕਾਫੀ ਹੱਦ ਤੱਕ ਲਵਾਈ ਹੋ ਜਾਣੀ ਆ ਬਾਈ। ਠੀਕ ਹੈ ਜੀ। ਤੇ ਬਾਕੀ ਆਪਣੇ ਕੋਲ ਟਰੈਕਟਰ ਦਾ ਬਾਈ ਕੋਈ ਆਇਆ ਨਹੀਂ ਹੈਗਾ ਫਿਲਹਾਲ, ਉਹੀ ਜਿਹੜੇ ਪੁਰਾਣੇ ਟਰੈਕਟਰ ਉਹੀ ਖੜ੍ਹੇ ਨੇ। ਜਿਹੜਾ ਵੀ ਕੋਈ ਆਪਣੇ ਕੋਲ ਆਇਆ ਟਰੈਕਟਰ ਆਪਾਂ ਦੱਸਾਂਗੇ ਬਾਈ, ਵੀਡੀਓ ਬਣਾ ਕੇ ਪਾਵਾਂਗੇ। ਤੇ ਬਾਕੀ ਬਾਈ ਹੁਣ ਹੋਰ ਵੀ ਆ, ਜਿੰਨੇ ਵੀ ਆਪਣੇ ਜ਼ਿਮੀਂਦਾਰ ਭਰਾ ਆਏ ਹੁਣ ਸਾਰੇ ਕੰਮ ਦੇ ਵਿੱਚ ਵਿਅਸਤ ਹੋ ਗਏ ਬਾਈ। ਝੋਨੇ ਦੀ ਲਵਾਈ ਸ਼ੁਰੂ ਹੋ ਗਈ, ਕਈ ਦਿਨ ਹੋ ਗਏ, ਹੁਣ ਥੋੜ੍ਹਾ ਜਿਹਾ ਗਾਹਕ ਦਾ ਵੀ ਫਰਕ ਪੈ ਗਿਆ। ਉਹ ਕਣਾ ਹੁਣ ਕੰਮ ਮਹੀਨਾ ਡੇਢ ਮਹੀਨਾ ਹੁਣ ਥੋੜ੍ਹਾ ਜਿਹਾ ਕੰਮ ਡਾਊਨ ਹੀ ਰਹਿਣਾ, ਉਹਦੇ ਬਾਅਦ ਵਿੱਚ ਦੁਬਾਰਾ ਕੰਮ ਚੱਲੂਗਾ ਫੇਰ। ਅਤੇ ਬਾਕੀ ਜੇ ਚਲੋ ਕਿਸੇ ਨੇ ਟਰੈਕਟਰ ਵੇਚਣਾ ਹੁੰਦਾ ਤਾਂ ਬਾਈ ਜ਼ਰੂਰ ਦੱਸਿਆ ਕਰੋ। ਕਈ ਵੀਰਾਂ ਦੇ ਬਾਈ, ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਜ਼ਿਆਦਾਤਰ ਫੋਨ ਬਾਈ ਦੂਰੋਂ ਆਉਂਦੇ ਆ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਉੱਧਰ ਬਾਈ ਥੋੜ੍ਹਾ ਜਿਹਾ ਆਪਣੇ ਏਰੀਏ ਤੋਂ ਬਾਹਰ ਚਲੇ ਜਾਂਦਾ ਕੰਮ। ਠੀਕ ਹੈ ਜੀ। ਨਾ ਤਾਂ ਬਾਈ ਦੂਰ ਵਾਲਾ ਟਰੈਕਟਰ ਨੰਬਰ ਦਾ ਵੀ ਚੱਕਰ ਪੈਂਦਾ ਏ, ਫੇਰ ਕੁਛ ਆਪ ਵੀ ਥੋੜ੍ਹੀ ਜਿਹੀ ਹੁੰਦੀ ਹੈ ਵੀ ਚਲੋ ਟਰੈਕਟਰ ਨੇੜੇ ਤੋਂ ਲੈ ਲਈਏ। ਆਪਣਾ ਮਨ ਆ ਵੀ ਚਲੋ ਟਰੈਕਟਰ ਨੇੜੇ ਵਾਲਾ ਆਪਣਾ ਲੋਕਲ ਟਰੈਕਟਰ ਵਧੀਆ ਰਹਿੰਦਾ ਜੀ, ਸੌ ਪੰਜਾਹ ਕਿਲੋਮੀਟਰ ਏਰੀਆ ਵਾਲਾ। ਠੀਕ ਹੈ ਜੀ। ਅਤੇ ਬਾਕੀ ਚਲੋ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਅਤੇ YouTube channel ਨੂੰ ਕਰਿਓ ਸਬਸਕ੍ਰਾਈਬ, ਅਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।